ਹਾਂਜੀ ਵੀਰੇ, ਜੁੜ ਗਏ ਆ ਫੇਸਬੁੱਕ ਚੈਨਲ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਦਿਨਾਂ ਬਾਅਦ ਵੀਰੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ। ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਪਿਛਲਾ ਜਿਹੜਾ ਸਿਸਟਮ ਆ ਵੀਰੇ ਲੱਗਿਆ ਸੀ ਪੱਚੀ ਤੋਂ ਤੀਹ ਵਾਲਾ, ਉਹਦੇ ਵਿੱਚ ਵੀਰੇ ਕੁਝ ਕੁ ਵੀਰਾਂ ਨੇ ਇਤਰਾਜ਼ ਕੀਤਾ ਸੀ ਵੀ ਬਾਈ ਦੇ ਦੱਸੇ ਅਨੁਸਾਰ ਮੀਂਹ ਨਹੀਂ ਪਿਆ। ਉਹਨਾਂ ਨੇ ਵੀਰੇ ਰਿਪੋਰਟ ਕਰਨੀ ਸ਼ੁਰੂ ਕਰਤੀ ਸੀ, ਜਿਹਦੇ ਕਾਰਨ ਵੀਰੇ ਆਪਣੀਆਂ ਵੀਡੀਓ ਆ ਜਿਹੜੀਆਂ ਪੈਣੀਆਂ ਬੰਦ ਹੋ ਗਈਆਂ ਸੀ ਆਪਣੇ ਪੇਜ ਤੋਂ। ਸੋ ਬਾਈ ਉਸ ਤੋਂ ਬਾਅਦ ਮੈਂ ਰਿਕਵੈਸਟ ਜੀ ਭੇਜੀ, ਚਲੋ ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵੀਰੇ ਹੱਲ ਹੋ ਗਿਆ ਸੀ, ਜਿਹੜਾ ਆਪਣੀ ਵੀਡੀਓ ਆ ਵੀਰੇ ਉਹ ਦੁਬਾਰਾ ਤੋਂ ਫਿਰ ਪੈਣੀ ਸ਼ੁਰੂ ਹੋ ਗਈ। ਸੋ ਅੱਜ ਦੀ ਬਾਈ ਜਿਹੜੀ ਅਪਡੇਟ ਆ ਉਹ ਹੈਗੀ ਆ ਪੰਜ ਤੋਂ ਦਸ ਅਕਤੂਬਰ ਨੂੰ ਬਾਈ ਜਿਹੜਾ ਸਿਸਟਮ ਲੱਗਣਾ, ਜਿਹਦਾ ਮੈਂ ਜ਼ਿਕਰ ਕੀਤਾ ਸੀ। ਲਗਾਤਾਰ ਵੀਰੇ ਦੂਜੇ ਤੀਜੇ ਦਿਨ ਪੋਸਟ ਮੈਂ ਪਾ ਰਿਹਾ ਵੀ ਕੁਝ ਕੁ ਏਰੀਏ ਦੇ ਵਿੱਚ ਛਿੱਟੇ ਛਰਾਟੇ ਆ ਬਾਈ ਜਿਹੜੇ ਲੱਗ ਸਕਦੇ ਆ। ਉਹ ਜਿਹੜਾ ਪੰਜ ਤੋਂ ਦਸ ਵਾਲਾ ਸਿਸਟਮ ਆ ਬਾਈ, ਉਹਦੇ ਵਿੱਚ ਪੰਜ ਅਤੇ ਛੇ ਅਕਤੂਬਰ ਨੂੰ, ਯਾਨੀ ਕਿ ਅੱਜ ਅਤੇ ਕੱਲ੍ਹ, ਚਾਲੀ ਤੋਂ ਪੰਜਾਹ ਕੁ ਪਰਸੈਂਟ ਚਾਂਸ ਹੈਗੇ ਆ ਵੀਰੇ ਕਿਤੇ ਕਿਤੇ ਟੁੱਟਵੇਂ ਤੌਰ ਤੇ ਮੀਂਹ ਦਾ ਛਿੱਟਾ ਛਰਾਟਾ ਲੱਗ ਸਕਦਾ। ਪਰ ਅੱਠ, ਨੌ ਤੇ ਦਸ ਅਕਤੂਬਰ, ਅੱਠ, ਨੌ ਤੇ ਦਸ ਅਕਤੂਬਰ ਵੀਰੇ ਇਹਨਾਂ ਦਿਨਾਂ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਚਾਂਸ ਹੈਗੇ ਆ। ਪੰਜਾਬ ਦੇ ਚਾਲੀ ਪੰਜਾਹ ਪਰਸੈਂਟ ਇਲਾਕਿਆਂ ਦੇ ਵਿੱਚ ਬਾਈ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਲੱਗ ਸਕਦੇ ਆ। ਪੰਜ ਦਸ ਪਰਸੈਂਟ ਏਰੀਏ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਆ ਵੀਰੇ ਜਿਹੜੀ ਗੜੇਮਾਰੀ ਦੀ, ਉਹ ਵੀ ਦੇਖਣ ਨੂੰ ਮਿਲ ਸਕਦੀ ਆ। ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀ ਬਾਈ ਪੱਚੀ ਤੀਹ ਪਰਸੈਂਟ ਏਰੀਏ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਆ ਵੀਰੇ ਜਿਹੜੇ ਪੁੱਜ ਸਕਦੇ ਆ ਅੱਠ, ਨੌ ਅਤੇ ਦਸ ਅਕਤੂਬਰ। ਇਹਨਾਂ ਦਿਨਾਂ ਦੇ ਵਿੱਚ ਪੰਜ ਅਤੇ ਛੇ ਅਕਤੂਬਰ ਨੂੰ ਵੀਰੇ ਜਿਹੜੇ ਚਾਂਸ ਆ ਉਹ ਹੈਗੇ ਆ, ਮਤਲਬ ਆਪਾਂ ਕਹਿ ਲਓ ਚਾਲੀ ਤੋਂ ਪੰਜਾਹ ਪਰਸੈਂਟ, ਪਰ ਅੱਠ, ਨੌ ਅਤੇ ਦਸ ਅਕਤੂਬਰ ਨੂੰ ਚਾਂਸ ਹੈਗੇ ਆ ਸੱਠ ਤੋਂ ਸੱਤਰ ਪਰਸੈਂਟ। ਅੱਜ ਤੇ ਕੱਲ੍ਹ ਵੀਰੇ ਬੱਦਲ ਨਾ ਬਣਿਆ ਤਾਂ ਅੱਠ, ਨੌ ਅਤੇ ਦਸ ਅਕਤੂਬਰ ਨੂੰ ਵੀਰੇ ਬੱਦਲ ਬਣ ਸਕਦਾ ਆ, ਟੁੱਟਵੇਂ ਤੌਰ ਤੇ ਮੀਂਹ ਪਾ ਸਕਦੇ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਉਹਦੇ ਵਿੱਚ ਵੀਰੇ ਤੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਤੱਕ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਬਾਈ। ਕੋਈ ਬਾਹਲਾ ਝੱਖੜ ਝੋਲਾ ਚੱਲਣ ਦੇ ਚਾਂਸ ਤਾਂ ਹੈ ਨਹੀਂਗੇ, ਬਾਹਲਾ ਭਾਰਾ ਮੀਂਹ ਪੈਣ ਦੇ ਵੀ ਚਾਂਸ ਹੈ ਨਹੀਂ ਬਾਈ, ਠੀਕ ਆ। ਜਿਵੇਂ ਆਪਾਂ ਕਹਿ ਲਓ ਵੀਹ ਤੋਂ ਪੱਚੀ ਪਰਸੈਂਟ ਏਰੀਏ ਵਿੱਚ ਵੀਰੇ ਹਲਕਾ ਮੀਂਹ ਦੇਖਣ ਨੂੰ ਮਿਲ ਸਕਦਾ ਤੇ ਵੀਹ ਤੋਂ ਪੱਚੀ ਪਰਸੈਂਟ ਏਰੀਏ ਵਿੱਚ ਵੀਰੇ ਮੀਂਹ ਦਰਮਿਆਨਾ ਵੀ ਪੈ ਸਕਦਾ, ਠੀਕ ਆ। ਸੋ ਕਿਤੇ ਬੱਦਲਬਾਈ ਵੀਰੇ ਬਣ ਗਈ, ਸੂਰਜ ਲੁਕ ਵੀ ਲੁਕੂਗਾ ਵੀ, ਕਿਤੇ ਕੱਲੀ ਵੀਰੇ ਧੁੱਪ ਵੀ ਨਿਕਲੂਗੀ ਤੇ ਵਿੱਚ ਵਿੱਚ ਦੀ ਵੀਰੇ ਟੁੱਟਵੇਂ ਤੌਰ ਤੇ ਟਾਵੇਂ ਟੱਲੇ ਥਾਵਾਂ ਤੇ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਵੀਰੇ ਜਿਹੜੇ ਉਹ ਵੀ ਲੱਗ ਸਕਦੇ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਬਿਰਲੇ ਬਿਰਲੇ ਥਾਵਾਂ ਤੇ, ਠੀਕ ਆ। ਪਹਾੜਾਂ ਦੇ ਨਾਲ ਲੱਗਦੇ ਵੀਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕਾਰਵਾਈ ਆ ਦੂਜੇ ਜ਼ਿਲ੍ਹਿਆਂ ਦੇ ਨਾਲੋਂ ਘੱਟ ਥਾਵਾਂ ਤੇ ਰਹੂਗੀ, ਪਰ ਇਹਨਾਂ ਦੇ ਵਿੱਚ ਵੀ ਵੀਰੇ ਕਿਥੇ ਪੰਜਾਂ ਸੱਤਾਂ ਥਾਵਾਂ ਤੇ ਕਾਰਵਾਈ ਆ ਦੇਖਣ ਨੂੰ ਮਿਲ ਸਕਦੀ ਆ। ਦੱਖਣੀ ਪੱਛਮੀ ਪੰਜਾਬ ਤੇ ਮਤਲਬ ਆਪਣਾ ਪੂਰਬੀ ਮਾਲਵਾ ਹੋ ਗਿਆ ਵੀਰੇ, ਇਹਨਾਂ ਦੇ ਵਿੱਚ ਵੀ ਮਤਲਬ ਤੀਹ ਚਾਲੀ ਪਰਸੈਂਟ ਏਰੀਏ ਵਿੱਚ ਹਲਕੇ ਦਰਮਿਆਨੇ ਛਰਾਟੇ ਵੀਰੇ ਜਿਹੜੇ ਇਹਨਾਂ ਦੇ ਵਿੱਚ ਲੱਗ ਸਕਦੇ ਆ। ਉਦੋਂ ਅਗਲਾ ਜਿਹੜਾ ਸਿਸਟਮ ਆ ਬਾਈ ਉਹ ਸੋਲਾਂ ਸਤਾਰਾਂ ਨੂੰ ਸ਼ੁਰੂ ਹੋ ਕੇ ਇੱਕੀ ਬਾਈ ਤੱਕ ਚੱਲ ਸਕਦਾ ਵੀਰੇ। ਉਹ ਸਿਸਟਮ ਹਾਲ ਦੀ ਘੜੀ ਤੱਕ ਪੂਰਾ ਤਕੜਾ ਜਾਪ ਰਿਹਾ ਵੀਰੇ, ਉਹਦਾ ਉਹਦਾ ਜਿਹੜਾ ਅਸਰ ਆ ਵੀਰੇ, ਉਹ ਕਿਤੇ ਤਾਂ ਮਤਲਬ ਪੰਜਾਬ ਦੇ ਵਿੱਚ ਪੂਰਾ ਹੋ ਜਾਂਦਾ, ਕਿਤੇ ਵੀਰੇ ਥੋੜ੍ਹਾ ਜਿਹਾ ਥੱਲੇ ਨੂੰ ਝੁੱਕ ਕੇ ਹਰਿਆਣੇ ਦੇ ਵਿੱਚ ਦੀ ਲੰਘਦਾ, ਕਿਤੇ ਵੀਰੇ ਥੋੜ੍ਹਾ ਜਿਹਾ ਹੋਰ ਉੱਪਰ ਨੂੰ ਉੱਠ ਕੇ ਨਰਮਾ ਬੈਲਟ ਦੇ ਵਿੱਚ ਆ ਜਾਂਦਾ। ਉਹਦਾ ਵੀਰੇ ਹਜੇ ਪੱਕਾ ਕਨਫਰਮ ਨਹੀਂ ਹੋਇਆ ਸਿਸਟਮ ਦਾ ਵੀ ਉਹ ਲੱਗੂਗਾ ਜਾਂ ਨਹੀਂ ਲੱਗੂਗਾ, ਕਿੰਨਾ ਕੁ ਲੱਗੂਗਾ, ਪਰ ਚੌਦਾਂ ਪੰਦਰਾਂ ਤਰੀਕ ਦੇ ਨੇੜੇ ਬਾਈ ਆਪਾਂ ਨੂੰ ਪੰਜਾਹ ਤੋਂ ਸੱਠ ਪੰਜਾਹ ਤੋਂ ਸੱਠ ਪਰਸੈਂਟ ਉਮੀਦ ਆ ਵੀਰੇ ਜਿਹੜੀ ਉਹਦੀ ਮਤਲਬ ਆਪਾਂ ਕਹਿ ਲਓ ਵੀ ਆਪਾਂ ਨੂੰ ਪਤਾ ਲੱਗ ਜੂਗਾ ਵੀ ਉਹ ਸਿਸਟਮ ਕਿੰਨਾ ਕੁ ਪ੍ਰਭਾਵਿਤ ਕਰੂਗਾ। ਅਤੇ ਸੋਲਾਂ ਸਤਾਰਾਂ ਦੇ ਨੇੜੇ ਜਾਵਾਂਗੇ ਬਾਈ, ਉਸੇ ਦੇ ਆਧਾਰ 'ਤੇ ਜੋ ਵੀ ਵੀਰੇ ਆਪਣੇ ਕੋਲੇ ਅਪਡੇਟ ਆਊਗੀ ਆਪਾਂ ਤੁਹਾਨੂੰ ਦੱਸ ਦਿਆਂਗੇ। ਪਰ ਹਾਲ ਦੀ ਘੜੀ ਲੱਗ ਰਿਹਾ ਵੀ ਪੰਦਰਾਂ ਸੋਲਾਂ ਅਕਤੂਬਰ ਤੋਂ ਬਾਅਦ ਅਤੇ ਤੇਈ ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਵੀਰੇ ਕੁਝ ਕੁ ਇਲਾਕਿਆਂ ਦੇ ਵਿੱਚ ਝੱਖੜ ਝੋਲੇ ਦੇ ਨਾਲ ਮੀਂਹ ਦਾ ਜਿਹੜਾ ਦੌਰ ਆ ਵੀਰੇ ਲੱਗ ਸਕਦਾ। ਬਾਕੀ ਉਹ ਆਉਂਦੇ ਦਿਨਾਂ ਤੱਕ ਏਰੀਆ ਵਧਾਊਗਾ ਜਾਂ ਘਟਾਊਗਾ, ਉਹ ਡਾਊਨ ਹੋਊਗਾ ਜਾਂ ਤਕੜਾ ਹੋਊਗਾ ਵੀਰੇ, ਇਹ ਰਹਿ ਗਈ ਗੱਲ ਹੁਣ ਪਰਮਾਤਮਾ ਤੇ। ਸੋ ਇੰਨੀ ਕੁ ਬਾਈ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।